Update ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਆਪਣਾ ਰਜੇਸ਼ ਠਾਕੁਰ। ਸੋ ਇਸ ਵਕਤ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, ਫਗਵਾੜਾ ਹਾਈਵੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ 30 ਦਸੰਬਰ ਹੈ, ਕਿਸਾਨਾਂ ਵੱਲੋਂ ਜਿਹੜਾ ਕਾਲ ਹੈ ਪੰਜਾਬ ਬੰਦ ਕੀਤੀ ਗਈ ਸੀਗੀ। ਉਸੇ ਤੁਹਾਨੂੰ ਤਸਵੀਰਾਂ ਦੇ ਵਿੱਚ ਦਿਖਾ ਦਈਏ ਕਿ ਕਾਫੀ ਜਿਹੜੇ ਕਿਸਾਨ ਜਥੇਬੰਦੀ ਹੈ ਜਿਹੜੀ ਇਸ ਵਕਤ ਪਹੁੰਚੀ ਹੋਈ ਹੈ। ਸੋ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਕੈਮਰਾਮੈਨ ਨੂੰ ਕਹੂੰਗਾ ਕਿ ਇਹ ਤਸਵੀਰਾਂ ਤੁਹਾਨੂੰ ਦਿਖਾ ਦਈਏ ਇਸ ਵਕਤ। ਸੋ ਕਾਫੀ ਜਿਹੜਾ ਹੈ ਇਸ ਵਕਤ ਕਿਸਾਨ ਜਥੇਬੰਦੀ ਜਿਹੜੀ ਇਸ ਵਕਤ ਮੌਕੇ ਤੇ ਪਹੁੰਚੀ ਹੋਈ ਹੈ, ਤਸਵੀਰਾਂ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋ। ਸੋ ਤੁਹਾਨੂੰ ਦੱਸ ਦਈਏ ਕਿ ਅੱਜ 30 ਦਸੰਬਰ ਹੈ। ਸੋ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਕਾਲ ਕੀਤਾ ਗਿਆ ਸੀਗਾ ਕਿ ਅੱਜ ਪੰਜਾਬ ਜਿਹੜਾ, ਪੂਰਾ ਪੰਜਾਬ ਜਿਹੜਾ ਬੰਦ ਰਹੇਗਾ। ਕਿਤੇ ਨਾ ਕਿਤੇ ਸਾਨੂੰ ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਦਿਖਾਈਆਂ ਸੀ, ਅਸਰ ਜ਼ਰੂਰ ਦਿਖਾਈ ਦੇ ਰਿਹਾ ਸੀਗਾ। ਕਈ ਜਿਹੜੇ ਹਾਈਵੇ ਨੇ ਜ਼ਰੂਰ ਸਾਨੂੰ ਯਾਤਾਯਾਤ ਦੇ ਸਾਧਨਾਂ ਤੋਂ ਘੱਟ ਦਿਖਾਈ ਦੇ ਰਹੇ ਸੀਗੇ। ਉੱਥੇ ਹੀ ਕਾਫੀ ਜਿਹੜੀਆਂ ਸਾਨੂੰ ਚੀਜ਼ਾਂ ਦੇਖਣ ਨੂੰ ਮਿਲੀਆਂ ਸੀਗੀਆਂ ਕਿ ਕਈ ਪੈਟਰੋਲ ਪੰਪ ਬੰਦ ਸੀਗੇ, ਪਰ ਕਿਤੇ ਨਾ ਕਿਤੇ ਕਈ ਪੈਟਰੋਲ ਪੰਪ ਖੁੱਲੇ ਵੀ ਸੀਗੇ, ਕਈ ਛੋਟੀਆਂ ਮੋਟੀਆਂ ਦੁਕਾਨਾਂ ਵੀ ਖੁੱਲੀਆਂ ਸੀ। ਪਰ ਤੁਹਾਨੂੰ ਦੱਸ ਦਈਏ ਕਿ ਰੇਲਵੇ ਯਾਤਾਯਾਤ, ਸੋ ਉੱਥੇ ਹੀ ਸੜਕ ਜਿਹੜੀ ਯਾਤਾਯਾਤ ਆ ਕਾਫੀ ਪ੍ਰਭਾਵਿਤ ਹੋਈ ਹੈ, ਕਿਉਂਕਿ ਇਸ ਵਕਤ ਫਗਵਾੜਾ ਤੁਹਾਨੂੰ ਹਾਈਵੇ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਕਿਉਂਕਿ ਇਸ ਵਕਤ ਕਾਫੀ ਜਿਹੜੀਆਂ ਗੱਡੀਆਂ ਸਾਨੂੰ ਚੱਲਦੇ ਹੋਏ ਦਿਖਾਈ ਨਹੀਂ ਦੇ ਰਹੀਆਂ ਨੇ, ਕਿਉਂਕਿ ਤੁਸੀਂ ਦੇਖ ਹੀ ਸਕਦੇ ਹੋ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਇਸ ਵਕਤ ਸਾਨੂੰ ਦਿਖਾਈ ਦੇ ਰਹੇ ਨੇ, ਮੌਜੂਦ ਨੇ ਮੌਕੇ ਤੇ। ਸੋ ਉੱਥੇ ਹੀ ਕਾਫੀ ਜਿਹੜੀ ਕਿਸਾਨ ਜਥੇਬੰਦੀ ਹੈ ਸਾਨੂੰ ਦਿਖਾਈ ਦੇ ਰਹੀ ਹੈ। ਇਸ ਵਕਤ ਹਰ ਵਾਰੀ ਆਪਣੇ ਮੰਗਾਂ ਨੂੰ ਲੈ ਕੇ ਕਿਸਾਨਾਂ ਨੂੰ ਸੜਕਾਂ ਦੇ ਉੱਤੇ ਉਤਰਨਾ ਪੈਂਦਾ ਹੈ, ਸਰਕਾਰ ਦੇ ਨਾਲ ਜਿਹੜਾ ਸੰਘਰਸ਼ ਕਰਨਾ ਪੈਂਦਾ ਹੈ। ਸੋ ਇਸ ਵਕਤ ਜਿਹੜੇ ਕਿਸਾਨ ਨੇ ਸੰਘਰਸ਼ ਕਰਦੇ ਹੋਏ ਸਾਨੂੰ ਦਿਖਾਈ ਦੇ ਰਹੇ ਨੇ। ਤੇ ਤੁਹਾਨੂੰ ਤਸਵੀਰਾਂ ਦਿਖਾ ਦਈਏ ਕਿ ਕਾਫੀ ਜਿਹੜਾ ਗੱਡੀਆਂ ਨੂੰ ਜਿਹੜਾ ਇਸ ਵਕਤ ਰੋਕਿਆ ਗਿਆ, ਕਾਫੀ ਗੱਡੀਆਂ ਜਿਹੜੀਆਂ ਖੜੀਆਂ ਨੇ ਇਸ ਵਕਤ, ਕਿਉਂਕਿ ਇਸ ਵਕਤ ਜਿਹੜਾ ਯਾਤਾਯਾਤ ਹੈ ਪ੍ਰਭਾਵਿਤ ਹੋ ਚੁੱਕਾ ਹੈ, ਯਾਤਾਯਾਤ ਨੂੰ ਜਿਹੜਾ ਬੰਦ ਕੀਤਾ ਗਿਆ ਹੈ। ਸਵੇਰ ਤੋਂ ਲੈ ਕੇ ਇਸ ਵਕਤ ਦੱਸ ਦਈਏ ਕਿ ਸ਼ਾਮ ਦੇ 4 ਵਜੇ ਤੱਕ ਜਿਹੜਾ ਹੈ ਅੰਦੋਲਨ ਹੈ ਜਿਹੜਾ ਪੰਜਾਬ ਬੰਦ ਹੈ ਜਿਹੜਾ ਚੱਲਦਾ ਰਹੇਗਾ ਐਵੇਂ ਹੀ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨਿਕ ਅਧਿਕਾਰੀ ਵੀ ਜ਼ਰੂਰ ਇਸ ਵਕਤ ਤਾਇਨਾਤ ਸਾਨੂੰ ਦਿਖਾਈ ਦੇ ਰਹੇ ਨੇ। ਸੋ ਗੱਡੀਆਂ ਜਿਹੜੀਆਂ ਇਸ ਵਕਤ ਖੜੀਆਂ ਜ਼ਰੂਰ ਦਿਖਾਈ ਦੇ ਰਹੀਆਂ ਨੇ, ਲੋਕਾਂ ਨੂੰ ਪਰੇਸ਼ਾਨੀਆਂ ਤਾਂ ਜ਼ਰੂਰ ਹੋ ਰਹੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੇ ਕਿਸਾਨ ਨੇ ਆਪਣੇ ਮੰਗਾਂ ਨੂੰ ਲੈ ਕੇ ਜਿਹੜੇ ਲਗਾਤਾਰ ਜਿਹੜੇ ਸਾਨੂੰ ਦਿਖਾਈ ਦਿੰਦੇ ਨੇ ਸੜਕਾਂ ਦੇ ਉੱਤੇ ਉਤਰਦੇ ਹੋਏ। ਸੋ ਅੱਗੇ ਦੀਆਂ ਵੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਕਾਫੀ ਜਿਹੜੇ ਕਿਸਾਨ ਇਸ ਵਕਤ ਜ਼ਰੂਰ ਸਾਨੂੰ ਦਿਖਾਈ ਦੇ ਰਹੇ ਨੇ, ਕਿਉਂਕਿ ਹਰ ਵਾਰੀ ਜਿਹੜਾ ਹੈ ਕਿਸਾਨ ਆਪਣੇ ਮੁੱਦਿਆਂ ਨੂੰ ਲੈ ਕੇ ਸਰਕਾਰਾਂ ਅੱਗੇ ਜਾਂਦੀਆਂ ਨੇ, ਪਰ ਜਿਹੜੀਆਂ ਸਰਕਾਰਾਂ ਨੇ ਟੇਬਲ ਟਾਕ ਗੱਲ ਕਰਨ ਦੀ ਗੱਲਾਂ ਤੇ ਕਰਦੀਆਂ ਨੇ, ਵਾਅਦੇ ਜ਼ਰੂਰ ਕਰਦੀਆਂ ਨੇ, ਡੇਟ ਵੀ ਜ਼ਰੂਰ ਦਿੰਦੀਆਂ ਨੇ, ਪਰ ਕਿਸਾਨਾਂ ਦੇ ਨਾਲ ਕੋਈ ਵੀ ਗੱਲਬਾਤ ਨਹੀਂ ਕੀਤੀ ਜਾਂਦੀ। ਸੋ ਉਹਨੂੰ ਹੀ ਲੈ ਕੇ ਜਿਹੜੇ ਕਿਸਾਨ ਨੇ ਲਗਾਤਾਰ ਜਿਹੜੇ ਅੰਦੋਲਨ ਕਰਦੇ ਹੋਏ ਸਾਨੂੰ ਦਿਖਾਈ ਦਿੰਦੇ ਨੇ। ਸੋ ਅੱਗੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਦਿਆਂਗੇ, ਕਾਫੀ ਜਿਹੜੇ ਕਿਸਾਨ ਇਸ ਵਕਤ ਮੌਜੂਦ ਨੇ ਮੌਕੇ ਤੇ।
ਮੋਦੀ ਸਰਕਾਰ ਨੇ ਜਿਹੜਾ ਅਕਤੂਬਰ 13-21 ਨੂੰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੁਰਬ ਤੇ ਇਹ ਵਾਪਸ ਲਏ ਸੀ ਤਿੰਨ ਕਾਨੂੰਨ, ਕੀ ਉਹ ਵਾਪਸ ਲੈ ਕੇ ਇਹ ਜੋ ਲਾਗੂ ਕਰ ਦਿੱਤਾ ਸਾਰਾ ਕੁਝ? ਡੱਲੇਵਾਲ ਸਾਹਿਬ ਨੂੰ ਦੁਬਾਰਾ ਫਿਰ ਕਿਉਂ ਜਾ ਕੇ ਉੱਥੇ ਬੈਠਣਾ ਪਿਆ? ਐਤਕੀ ਝੋਨੇ ਦੇ ਟਾਈਮ ਕੀ ਹੋਇਆ? ਜੇਕਰ ਆਪਾਂ ਜ਼ਿਮੀਂਦਾਰ ਸਾਰੇ ਗਿਣਦੇ, 17 ਮੋਰਚੇ ਮਾਰ ਕੇ ਪੰਜ ਪੰਜ ਬੋਰਿਆਂ ਦਾ ਕੱਦ ਕੀ ਲੱਗ ਸਕਦਾ ਸੀ? ਆਪਾਂ ਇਹ ਇਸ ਗੱਲ ਦਾ ਫਿਕਰ ਕੀਤਾ ਵੀ ਆਪਾਂ ਪੰਜ ਬੋਰੇ ਨਹੀਂ ਦੇਣੇ। ਮੈਂ ਆਪਣੀ ਪ੍ਰੈਕਟੀਕਲ ਜ਼ਿੰਦਗੀ ਦੱਸਦਾ, ਮੈਂ ਆੜ੍ਹਤੀ ਕਰਦਾ।
ਕੋਈ ਜ਼ਿਮੀਂਦਾਰ ਨਹੀਂ ਖੜਾ ਹੋਇਆ, ਕਿਸੇ ਜ਼ਿਮੀਂਦਾਰ ਨੇ ਨਹੀਂ ਕਿਹਾ ਵੀ ਨਹੀਂ ਕਰ ਦੇਣਾ। ਸਾਰੇ ਜ਼ਿਮੀਂਦਾਰ ਮੰਨੇ ਆ।
ਕਿਹੜੇ
ਮੇਰੇ ਦੁਕਾਨ ਜਿੱਥੇ ਆ, ਮੇਰੇ ਨਾਲ ਦੇ ਬੰਦੇ ਨੇ ਪੰਜ ਬੋਰੇ ਘੱਟ ਕਰਕੇ ਆਂਦੇ।
ਸੋ ਗੱਲਬਾਤ ਕਰਨ ਦੀ ਵੀ ਜ਼ਰੂਰ ਕੋਸ਼ਿਸ਼ ਕਰਾਂਗੇ।
ਦੇਖ ਸਕਦੇ ਹੋ ਕਿ ਲੋਕਾਂ ਵੱਲੋਂ ਜਿਹੜਾ
ਇੱਥੇ ਜਿਹੜੇ ਆਗੂ ਕਿਸਾਨ ਬੈਠੇ ਨੇ, ਅਸੀਂ ਗੱਲਬਾਤ ਕਰਾਂਗੇ ਕਿ ਕੀ ਮੰਗ ਹੈ ਜਿਹੜੀ ਕਿ ਹੁਣ ਵੀ ਜਿਹੜੇ ਸੜਕਾਂ ਦੇ ਉੱਤੇ ਬੈਠੇ ਹੋਏ ਨੇ।
ਧਰਨਾ ਪ੍ਰਦਰਸ਼ਨ ਜਿਹੜਾ ਕੀਤਾ ਜਾ ਰਿਹਾ। ਸੋ ਲਗਾਤਾਰ ਜਿਹੜੇ ਸੜਕਾਂ ਤੇ ਬੈਠੇ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਭਾਜੀ, ਨਾਮ ਕੀ ਹੈ? ਕੀ ਗੱਲਬਾਤ ਕੀ ਹੈ? ਅੱਜ ਜਿਹੜਾ ਕਿ ਬੰਦ ਦਾ ਐਲਾਨ ਕੀਤਾ ਗਿਆ, ਪੰਜਾਬ ਬੰਦ ਦਾ ਐਲਾਨ, ਸੋ ਕੀ ਮੰਗ ਲੈ ਕੇ ਅੱਜ ਤੁਸੀਂ ਬੈਠੇ ਹੋਏ ਹੋ?
ਮੰਗ ਕੋਈ ਨਵੀਂ ਨਹੀਂ, ਮੰਗਾਂ ਜਿਹੜੀਆਂ ਦਿੱਲੀ ਮੋਰਚੇ ਦੇ ਹਿੱਸੇ ਜਿਹੜੀਆਂ ਸਰਕਾਰ ਨੇ ਪਿਛਲੇ ਮੋਰਚੇ ਦੇ ਵਿੱਚ ਮੰਨੀਆਂ ਸੀਗੀਆਂ, ਅਸੀਂ ਸਿਰਫ ਇਸੇ ਕਰਕੇ ਵੇਲੇ ਕਿ ਉਹਨਾਂ ਮੰਗਾਂ ਨੂੰ ਜਿਹੜਾ ਲਾਗੂ ਕੀਤਾ ਜਾਵੇ।
ਪਾਪਾ, ਥੋੜਾ ਜਿਹਾ ਉੱਚੀ ਬੋਲਿਓ। ਨਹੀਂ ਸਰ, ਦੇਖੋ, ਕਾਫੀ ਟਾਈਮ ਪਹਿਲਾਂ ਵੀ ਜਿਹੜਾ ਇੱਕ ਧਰਨਾ ਜਿਹੜਾ ਪ੍ਰਦਰਸ਼ਨ ਕੀਤਾ ਗਿਆ ਸੀ, ਇਸੇ ਤਰ੍ਹਾਂ ਹੀ ਪੰਜਾਬ ਬੰਦ ਦੀ ਜਿਹੜੀ ਕਾਲ ਸੀਗੀ ਹਨਾ, ਤੇ ਦਿੱਲੀ ਹਾਈਵੇ ਤੱਕ ਵੀ ਜਿਹੜਾ ਬੰਦ ਕੀਤਾ ਗਿਆ ਸੀਗਾ। ਮਤਲਬ ਧਰਨਾ ਲਗਾ ਕੇ ਹੀ ਹਰ ਕੰਮ ਕਿਉਂ ਹੁੰਦੇ ਨੇ? ਬਿਨਾਂ ਧਰਨੇ
ਸੁਣਵਾਈ ਹੁੰਦੀ।
ਇਹ ਜਿਹੜਾ ਸਵਾਲ ਤੁਸੀਂ ਸਾਨੂੰ ਪੁੱਛ ਰਹੇ, ਸਰਕਾਰ ਨੂੰ ਪੁੱਛਣਾ ਬਣਦਾ, ਕਿਉਂਕਿ ਜਿਹੜੀ ਆਮ ਸਾਡੇ ਕੋਲ ਇੱਕ ਰਾਹ ਹੀ ਇਹ ਆ ਤੇ ਇੱਥੇ ਅਸੀਂ ਕੋਈ ਹੁਣ ਕਿਸੇ ਨੂੰ ਗੋਲੀ ਨਹੀਂ ਚਲਾ ਨਹੀਂ ਸਕਦੇ। ਸਾਡੇ ਕੋਲ ਲੜਾਈ ਲੜਨ ਦਾ ਰਾਹ ਹੀ ਇਹ ਆ। ਅਸੀਂ ਸੜਕਾਂ ਤੇ ਬਹਿ ਕੇ ਸਰਕਾਰ ਜਿਹੜੀ ਬੋਲੀ ਹੋ ਚੁੱਕੀ ਆ, ਉਹਨੂੰ ਮਤਲਬ ਜਗਾ ਸਕਦੇ ਆ ਵੀ ਸਾਡੇ ਜਿਹੜੇ ਹੱਕ ਆ ਸਾਨੂੰ ਦਿਓ। ਹੁਣ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ, ਝੋਨੇ ਦਾ ਰੇਟ 2300 ਰੁਪਈਆ ਸੀਗਾ, ਕਿਸਾਨਾਂ ਨੂੰ 22-2200 ਰੁਪਈਆ ਮਿਲਿਆ, 2160 ਰੁਪਈਆ ਕਿਸੇ ਨੂੰ ਮਿਲੇ, ਕਿਸੇ ਨੂੰ 50 ਰੁਪਈਏ। ਜਦ ਸਰਕਾਰ ਦਾ ਰੇਟ 2300 ਰੁਪਈਆ ਆ, ਕਿਸਾਨਾਂ ਨੂੰ ਕਿਉਂ ਨਹੀਂ ਬੁਲਾਉਂਦੇ?
ਕਿਤੇ ਨਾ ਕਿਤੇ ਗੱਲ ਕਰੀਏ, ਅੱਜ ਕਾਫੀ ਯਾਤਾਯਾਤ ਨੂੰ ਬੰਦ ਕੀਤਾ ਗਿਆ ਹੈ, ਰੇਲਵੇ ਯਾਤਾਯਾਤ ਵੀ ਬੰਦ ਹੈ। ਤੁਹਾਨੂੰ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਲੋਕਾਂ ਦੇ ਵੱਲੋਂ, ਪੰਜਾਬ ਦੇ ਲੋਕਾਂ ਦੇ ਵੱਲੋਂ?
ਦੇਖੋ ਜੀ, ਸਾਨੂੰ ਲੋਕਾਂ ਦਾ ਸਹਿਯੋਗ ਪੂਰਾ ਸਮਰਥਨ ਹੈ। ਸਿਰਫ ਸਰਕਾਰ ਜਿਹੜੀ ਆ ਅੰਨ੍ਹੀ ਤੇ ਬੋਲੀ ਆ, ਹੈਨਾ। ਤੇ ਅੱਜ ਦੇਖੋ, ਆਪ ਮੁਹਾਰੇ ਲੋਕਾਂ ਨੇ ਸਾਰੀਆਂ ਦੁਕਾਨਾਂ ਬੰਦ ਕੀਤੀਆਂ। ਤਕਰੀਬਨ ਟ੍ਰੈਫਿਕ ਵੀ ਬੰਦ ਆ। ਕੋਈ ਚਲੋ ਐਮਰਜੈਂਸੀ ਜਿਹੜੀਆਂ ਸੇਵਾਵਾਂ ਆ, ਉਹ ਤਾਂ ਚੱਲਦੀਆਂ ਹੀ ਰੱਖਣੀਆਂ ਵੀ ਚਾਹੀਦੀਆਂ, ਰਹਿਣੀਆਂ ਵੀ ਚਾਹੀਦੀਆਂ। ਅਸੀਂ ਇਸ ਦੇ ਸਮਰਥਨ ਵੀ ਕਰਦੇ ਹਾਂ, ਹੋਣਾ ਚਾਹੀਦਾ। ਪਰ ਜਾਣ ਬੁੱਝ ਕੇ ਸਰਕਾਰ ਨੇ ਕਿਸਾਨਾਂ ਨੂੰ ਉਲਝਾ ਕੇ, ਉਹਨਾਂ ਨੂੰ ਲੱਗਦਾ ਹੈ ਵੀ ਮੋਰਚਾ ਲੰਬਾ ਕਰ ਦਈਏ ਜਾਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਚਲੇ ਜਾਣੀ ਹੈ, ਸ਼ਾਇਦ ਇਹ ਮੋਰਚਾ ਖਤਮ ਹੋ ਜਾਣਾ। ਇਹ ਭੁਲੇਖਾ ਸਰਕਾਰ ਦਾ।
ਕਿਤੇ ਨਾ ਕਿਤੇ ਤੁਸੀਂ ਦਰਸ਼ਕਾਂ ਨੂੰ ਇਹ ਦੱਸ ਦਿਓ ਕਿ ਕੀ ਕਾਰਨ ਹੈ ਲਗਾਤਾਰ ਕਿਸਾਨ ਜਿਹੜੇ ਸੜਕਾਂ ਦੇ ਉੱਤੇ ਉਤਰ ਆਉਂਦੇ ਨੇ, ਕਿ ਸਰਕਾਰਾਂ ਕਈ ਵਾਰੀ ਟੇਬਲ ਟਾਕ ਦੀਆਂ ਵੀ ਗੱਲਾਂ ਕਰਦੀਆਂ ਨੇ, ਉਹਨੂੰ ਡੇਟ ਵੀ ਦਿੰਦੀਆਂ ਨੇ ਕਿ ਤੁਹਾਡੇ ਨਾਲ ਅਸੀਂ ਗੱਲਬਾਤ।
ਸਰਕਾਰਾਂ ਟੇਬਲ ਟਾਕ ਦੀ ਗੱਲ ਕਰਦੀਆਂ ਨਹੀਂ। ਪਹਿਲਾਂ ਸਰਕਾਰਾਂ ਨੇ ਕਿਹਾ ਸੀਗਾ ਵੀ ਤੁਸੀਂ ਟਰੈਕਟਰਾਂ ਦੇ ਮਤਲਬ ਟੈਂਕ ਦਾ ਰੂਪ ਧਾਰਨ ਕਰ ਲਿਆ, ਵੀ ਟੈਂਕ ਬਣਾ ਕੇ ਦਿੱਲੀ ਨੂੰ ਆਉਂਦੇ ਆ। ਫਿਰ ਸਾਨੂੰ ਪੈਦਲ ਵੀ ਨਹੀਂ ਜਾਣ ਦਿੰਦੇ। ਅਸੀਂ ਪੈਦਲ ਜਾਣ ਦੀ ਵੀ ਕੋਸ਼ਿਸ਼ ਕੀਤੀ ਤੇ ਸਾਡੇ ਉੱਥੇ ਜਿਹੜੇ ਆ ਕਿਸਾਨਾਂ ਦੇ ਉੱਤੇ ਮਤਲਬ ਇਹਨਾਂ ਨੇ ਲਾਠੀ ਚਾਰਜ ਵੀ ਕੀਤਾ, ਆਂਸੂ ਗੈਸ ਵੀ ਸੁੱਟੇ ਆ। ਤੇ ਜੇ ਸਾਨੂੰ ਮਤਲਬ ਤੁਸੀਂ ਇਸ ਤੋਂ ਹਿਸਾਬ ਲਾ ਲਓ ਵੀ ਜੇਕਰ ਸਾਨੂੰ ਟਰੈਕਟਰ ਨਹੀਂ ਲੈ ਕੇ ਜਾਣ ਦਿੰਦੇ, ਸਾਨੂੰ ਪੈਦਲ ਜਾਣ ਦੇਣ ਦਿੱਲੀ, ਅਸੀਂ ਗੱਲਬਾਤ ਲਈ ਦਿੱਲੀ ਜਾਣ ਰਹੇ ਹਾਂ ਪੈਦਲ ਵੀ, ਸਾਨੂੰ ਪੈਦਲ ਜਾਣ ਤੋਂ ਵੀ ਰੋਕਿਆ ਜਾਂਦਾ ਹੈ।
ਤੇ ਹੁਣ ਮੰਗ ਕੀ ਕਰਦੇ ਹੋ ਤੁਸੀਂ ਸਰਕਾਰਾਂ ਤੋਂ? ਕਿਉਂ ਸਰਕਾਰਾਂ ਜਿਹੜੀਆਂ ਮੰਗ ਕਿਹੜੀ ਹੈ ਕਿ ਪੂਰੀ ਨਹੀਂ ਕਰ ਸਕਦੀ ਸਰਕਾਰ?
ਸਰਕਾਰਾਂ ਜੀ ਦੇਖੋ, ਸਰਕਾਰਾਂ ਕਿਸ ਲਈ ਹੁੰਦੀਆਂ ਆ? ਸਰਕਾਰ ਜਿਹੜੀ ਪਬਲਿਕ ਹੁੰਦੀ ਆ, ਉਹਨੂੰ ਸੈਟੀਸਫੈਕਸ਼ਨ ਕਰਾਉਣਾ ਹੁੰਦਾ ਆ। ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਆ, ਉਹ ਸਰਕਾਰ ਦੇ ਕੋਲ ਆਲਰੇਡੀ ਪਹੁੰਚੀਆਂ ਹੋਈਆਂ ਆ, ਸਰਕਾਰ ਨੇ ਮੰਨੀਆਂ ਵੀ ਹੋਈਆਂ ਆ। ਅਸੀਂ ਉਹਨਾਂ ਸਰਕਾਰ ਉਹੀ ਮੰਗਾਂ ਜਿਹੜੀਆਂ ਸਾਡੀ MSP ਦੀ ਜਿਹੜੀ ਮੰਗ ਆ, ਉਹਨੂੰ ਲਾਗੂ ਕਰ ਦੇਵੇ ਤੇ ਸਰਕਾਰਾਂ ਕਿਸਾਨਾਂ ਨੇ ਆ ਜ਼ਰੂਰੀ ਨਹੀਂ ਵੀ ਉੱਥੇ ਬੈਠਣਾ।
ਥੋੜਾ ਡਿਟੇਲ ਦੇ ਵਿੱਚ ਦੱਸ ਸਕਦੇ ਹੋ MSP ਦੀ ਜਿਹੜੀ ਗੱਲ ਤੁਸੀਂ ਕਰ ਰਹੇ ਹੋ, ਥੋੜੇ ਦਰਸ਼ਕਾਂ ਨੂੰ ਪਤਾ ਲੱਗ ਜਾਵੇ।
ਆਪਣੇ ਪ੍ਰਧਾਨ ਕਰ ਦਿੰਦੇ ਆ ਤੇ।
ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਭਾਈ ਸਾਹਿਬ, ਕੀ ਨਾਮ?
ਕੁਲਵਿੰਦਰ ਸਿੰਘ ਮਸਿਆਣਾ, ਜ਼ਿਲ੍ਹਾ ਪ੍ਰਧਾਨ ਬੀਜੇਪੀ ਸਿੰਘ।
ਸਰ, ਇਹਨਾਂ ਨੇ ਜਿਹੜੀ ਅੱਜ ਹੁਣ ਇੱਕ ਮੰਗ ਦੀ ਗੱਲ ਕੀਤੀ ਹੈ, ਉਹਦੇ ਬਾਰੇ ਥੋੜਾ ਡਿਟੇਲ ਚ ਦੱਸ ਦਿਓ ਕਿ ਕੀ ਮੰਗ ਕੀ ਹੈ ਔਰ ਕੀ ਉਹ ਐਸੀ ਕਿਹੜੀ ਮੰਗ ਹੈ ਕਿ ਜਿਹੜੀ ਸਰਕਾਰ ਪੂਰੀ ਨਹੀਂ ਕਰ ਪਾਉਂਦੀ ਔਰ ਹਰ ਵਾਰੀ ਜਿਹੜਾ ਪੰਜਾਬ ਬੰਦ ਦੀ ਜਿਹੜੀ ਕਾਲ ਦਿੱਤੀ ਜਾ ਰਹੀ ਹੈ?
ਦੇਖੋ, ਅਸੀਂ ਕੋਈ ਮੰਗ ਅਲੱਗਾ ਨਹੀਂ ਮੰਗ ਰਹੇ, ਅਸੀਂ ਮੰਗ ਰਹੇ ਹਾਂ MSP ਦਾ ਗਰੰਟੀ ਕਾਨੂੰਨ।
ਮਿੰਟ ਲਵਾਂ।
ਜੋ ਸਵਾਮੀਨਾਥਨ ਦੀ ਰਿਪੋਰਟ CA 2+50 ਦਾ ਫਾਰਮੂਲਾ, ਉਹਦੇ ਵਿੱਚ ਕੀ ਹੈ ਕਿ ਜਿਹੜਾ ਲਾਗਤ ਰੇਟ ਹੈ ਕਿਸਾਨ ਦਾ, ਉਹਦੇ ਤੇ 50% ਜਿਹੜਾ ਅਸੀਂ ਮੰਗਦੇ ਹਾਂ ਕਿ ਪ੍ਰੋਫਿਟ ਦਿੱਤਾ ਜਾਵੇ। ਜੋ ਅੱਜ ਦੇ ਹਾਲਾਤ ਨੇ, ਕਿਸਾਨ ਨੂੰ ਲਾਗਤ ਰੇਟ ਹੀ ਨਹੀਂ ਮਿਲ ਰਿਹਾ। ਅਸੀਂ ਮੰਗ ਰਹੇ ਹਾਂ ਕਿ ਉਹਦੇ ਤੇ ਜਿੰਨਾ ਲਾਗਤ ਆਉਂਦਾ, ਉਹਦਾ 50% ਕਿਸਾਨ ਨੂੰ ਮੁਨਾਫਾ ਦੇ ਕੇ ਉਹਦਾ ਗਰੰਟੀ ਕਾਨੂੰਨ ਬਣਾਇਆ ਜਾਵੇ। ਸਾਡੀ ਮੰਗ ਆ, ਬਿਲਕੁਲ ਅਸੀਂ ਸਮਰਥਨ ਮੁੱਲ ਮੰਗ ਰਹੇ ਹਾਂ ਕਿ ਸਾਨੂੰ ਸਪੋਰਟ ਘੱਟੋ ਘੱਟ ਭਾਅ ਦੇ ਦਿਓ ਇੰਨਾ ਸਾਡੀ ਫਸਲ ਦਾ, ਜਿਹੜਾ ਸਾਨੂੰ ਪਤਾ ਹੋਵੇ ਵੀ ਸਾਡੇ ਕੁਛ ਨਾ ਕੁਛ ਪ੍ਰੋਫਿਟ ਹੈ। ਤੇ ਅੱਜ ਜਿਹੜਾ ਖੇਤੀ ਸੈਕਟਰ ਹੈ, ਇਹ ਲਾਹੇਵੰਦ ਧੰਦਾ ਨਾ ਹੋਣ ਦਾ ਕਾਰਨ ਕਿਸਾਨਾਂ ਨੂੰ ਉਸਦੀ ਫਸਲ ਦੇ ਪੂਰੇ ਰੇਟ ਨਹੀਂ ਮਿਲਣਾ। ਕਿਸਾਨ ਖੁਦਕੁਸ਼ੀਆਂ ਦੇ ਰਾਹ ਪਿਆ, ਉਹਦਾ ਕਾਰਨ ਇਹੀ ਹੈ ਕਿ ਉਹਨੂੰ ਲਾਗਤ ਰੇਟ ਹੀ ਨਹੀਂ ਮਿਲ ਰਿਹਾ, ਉੱਤੇ ਮੁਨਾਫਾ ਤਾਂ ਦੂਰ ਦੀ ਗੱਲ ਆ। ਅਸੀਂ ਉਹੀ MSP ਦੀ ਲੜਾਈ ਲੜ ਰਹੇ ਹਾਂ, ਸਵਾਮੀਨਾਥਨ ਦੀ ਰਿਪੋਰਟ ਲੜ ਰਹੇ ਹਾਂ। ਸਵਾਮੀਨਾਥਨ ਕਮਿਸ਼ਨ ਕੋਈ ਅਸੀਂ ਨਹੀਂ ਸੀ ਬਿਠਾ ਲਿਆ, ਉਹ ਸਰਕਾਰ ਨੇ ਬਿਠਾ ਲਿਆ ਸੀਗਾ ਕਿ ਕਿਸਾਨਾਂ ਦਾ ਜੀਵਨ ਪੱਧਰ, ਕਿਸਾਨੀ ਨੂੰ ਕਿਵੇਂ ਕਰਜ਼ੇ ਚੋਂ ਕੱਢ ਕੇ ਇਹਨਾਂ ਦਾ ਜੀਵਨ ਪੱਧਰ ਕਿਵੇਂ ਉੱਚਾ ਚੁੱਕਿਆ ਜਾ ਸਕਦਾ। ਉਹ ਕਿਸਾਨ ਨੇ, ਸਰਕਾਰ ਨੇ ਸਵਾਮੀਨਾਥਨ ਦਾ ਗਠਨ ਕੀਤਾ ਤੇ ਉਹਦੀਆਂ ਰਿਪੋਰਟਾਂ ਹੀ ਅਸੀਂ ਕਹਿ ਰਹੇ ਹਾਂ ਕਿ ਜਿਹੜਾ ਤੁਸੀਂ ਕਮਿਸ਼ਨ ਬਿਠਾ ਲਿਆ ਸੀ, ਘੱਟੋ ਘੱਟ ਉਹਦੀਆਂ ਰਿਪੋਰਟਾਂ ਤਾਂ ਲਾਗੂ ਕਰਵਾ ਦਿਓ। ਉਹੀ ਲੜਾਈ ਹੈ ਸਾਡੀ ਤੇ ਉਹਦੇ ਪਿੱਛੇ ਸਰਕਾਰ ਐਵੇਂ ਕੁਛ ਕਰ ਰਹੀ ਹੈ।
ਤੇ ਸਰ, ਇਹ ਜਿਹੜੇ ਪੰਜਾਬ ਬੰਦ ਦੀ ਕਾਲ ਹੈ, ਇਹ ਕਦੋਂ ਤੱਕ ਜਿਹੜੀ ਚੱਲੇਗੀ ਤੇ ਜਿਹੜਾ ਤੁਹਾਡਾ ਜਿਹੜਾ ਹੁਣ ਤੁਸੀਂ ਬੈਠੇ ਇਸ ਟਾਈਮ ਰੋਡ ਤੇ ਧਰਨਾ ਲਗਾ ਕੇ, ਇਹ ਕਿੰਨੀ ਦੇਰ ਤੱਕ ਚੱਲੇਗਾ ਕੋਈ?
ਇਹ ਅੱਜ ਦੇ ਇੱਕ ਦਿਨ ਦੀ ਕਾਲ ਸੀ, ਸਵੇਰੇ 7 ਵਜੇ ਤੋਂ ਸ਼ਾਮ 4 ਵਜੇ ਤੱਕ ਦੀ। 4 ਵਜੇ ਅਸੀਂ ਬਿਲਕੁਲ ਰੋਡ ਵਗੈਰਾ ਸਾਰੇ ਖੋਲ੍ਹ ਦੇਵਾਂਗੇ ਤੇ ਅੱਜ ਸਿਰਫ 7 ਵਜੇ ਤੋਂ 4 ਵਜੇ ਤੱਕ ਦੀ ਜਿਹੜੀ ਪੰਜਾਬ ਬੰਦ ਦੀ ਕਾਲ ਸੀ।
ਤੇ ਸਰ, ਜੇ ਮੰਗ ਨਹੀਂ ਪੂਰੀ ਹੁੰਦੀ ਤੇ ਅਗਲਾ ਆਪਣਾ ਸਟੈਪ ਕੀ ਰਹੇਗਾ?
ਇਹ ਦੋਨੋਂ ਫੋਰਮ ਨੇ ਜੀ, ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਤੇ ਕਿਸਾਨ ਮਜ਼ਦੂਰ ਮੋਰਚਾ, ਦੋਨੋਂ ਫੋਰਮ ਜਿਵੇਂ ਦਾ ਵੀ ਅੱਗੇ ਤੋਂ ਪ੍ਰੋਗਰਾਮ ਉਲੀਕਣਗੇ ਤੇ ਉਸ ਪ੍ਰੋਗਰਾਮ ਨੂੰ ਹੋਰ ਵਿਸ਼ਵ ਪੱਧਰ ਤੇ, ਵਰਲਡ ਪੱਧਰ ਤੇ, ਦੇਸ਼ ਪੱਧਰ ਤੇ ਲੈ ਕੇ ਜਾਵਾਂਗੇ।
ਸੋ ਜਿਹੜੀਆਂ
ਸੋ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸੀਗੀ। ਇਸ ਵਕਤ ਜਿਹੜੇ ਕਿਸਾਨਾਂ ਜਿਹੜੇ ਪ੍ਰਧਾਨ ਵੀ ਜਿਹੜੇ ਬਣਾਏ ਗਏ ਨੇ, ਇਸ ਵਕਤ ਜਿਹੜੇ ਮੌਜੂਦ ਸੀਗੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਕਈ ਜਿਹੜੀਆਂ ਗੱਲਾਂ ਉਹਨਾਂ ਨੇ ਕੀਤੀਆਂ ਨੇ ਕਿ ਜਿਹੜੇ ਅਨਾਜ ਦੇ ਜਿਹੜੇ ਰੇਟ ਨੇ, ਉਹ ਰੇਟ ਜਿਹੜੇ ਆ ਪੱਕੇ ਨਹੀਂ ਕੀਤੇ ਜਾਂਦੇ ਆ। ਕਈ ਵਾਰੀ ਜਿਹੜਾ ਹੈ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਸਰਕਾਰਾਂ ਦੇ ਨਾਲ ਵੀ, ਕਈ ਵਾਰ ਟੇਬਲ ਟਾਕ ਵੀ ਕੀਤਾ ਗਿਆ ਹੈ, ਪਰ ਡੇਟ ਤਾਂ ਜ਼ਰੂਰ ਮਿਲਦਾ ਹੈ, ਪਰ ਅੱਜ ਤੱਕ ਕੋਈ ਵੀ ਟੇਬਲ ਟਾਕ ਨਹੀਂ ਹੋਇਆ। ਸੋ ਇਸ ਵਕਤ ਅਸੀਂ ਦੱਸ ਦਈਏ ਕਿ ਜਿਹੜਾ ਹੈ ਪੰਜਾਬ ਜਿਹੜਾ ਬੰਦ ਦਾ ਐਲਾਨ ਕੀਤਾ ਗਿਆ, ਜਿਹੜੀ ਕੋਲ ਹੈ, ਸੋ ਕੀ ਕੀ ਚੀਜ਼ਾਂ ਪ੍ਰਭਾਵਿਤ ਹੋਈਆਂ ਨੇ, ਸਾਨੂੰ ਇਹ ਵੀ ਦੱਸ ਦਿੰਦੇ ਹਾਂ ਤੁਹਾਨੂੰ। ਦੁਕਾਨਾਂ ਬੰਦ ਰਹਿਣਗੀਆਂ, ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਬੰਦ, ਪ੍ਰਾਈਵੇਟ ਵਾਹਨ ਨਹੀਂ ਚੱਲਣਗੇ, ਗੈਸ ਸਟੇਸ਼ਨ ਬੰਦ, ਪੈਟਰੋਲ ਪੰਪ ਬੰਦ, ਸਬਜ਼ੀ ਮੰਡੀਆਂ ਬੰਦ, ਦੁੱਧ ਦੀ ਸਪਲਾਈ ਬੰਦ, ਵਿਆਹ ਵਾਲਿਆਂ ਨੂੰ ਮਿਲੇਗੀ ਇਜਾਜ਼ਤ। ਸੋ ਨੌਕਰੀ ਤੇ ਇੰਟਰਵਿਊ ਜਿਹੜੇ ਵਿਅਕਤੀ ਜਿਹੜੇ ਜਾ ਰਹੇ ਨੇ, ਉਹਨਾਂ ਨੂੰ ਵੀ ਜਿਹੜੀ ਇਜਾਜ਼ਤ ਹੈ, ਪਰ ਜਿਹੜੇ ਕਈ ਪ੍ਰਾਈਵੇਟ ਚੀਜ਼ਾਂ ਨੇ, ਦੁਕਾਨਾਂ ਨੇ, ਜਿਹੜੇ ਪੈਟਰੋਲ ਪੰਪ ਨੇ, ਉਹਨਾਂ ਨੂੰ ਜਿਹੜਾ ਬੰਦ ਦਾ ਐਲਾਨ ਕੀਤਾ ਗਿਆ। ਸੋ ਸਰ, ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਜਿਹੜੇ ਕਿਸਾਨ ਮੌਜੂਦ ਨੇ। ਸੋ ਆਪਣੀ ਮੰਗਾਂ ਨੂੰ ਲੈ ਕੇ ਜਿਹੜੇ ਹਰ ਵਕਤ ਜਿਹੜੇ ਹੈ ਇਸ ਵਕਤ ਬੈਠੇ ਹੁੰਦੇ ਨੇ ਧਰਨਿਆਂ ਦੇ ਉੱਤੇ। ਜਿਹੜੀਆਂ ਸਰਕਾਰਾਂ ਹੈ, ਜਿਹੜੀ ਮੰਗਾਂ ਉਹਨਾਂ ਦੇ ਨਾਲ ਕੀਤੀ ਜਾਂਦੀ ਹੈ, ਪਰ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ। ਸੋ ਇਸ ਵਕਤ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸੋ ਇਸ ਵਕਤ ਜਿਹੜੀਆਂ ਫਗਵਾੜਾ ਹਾਈਵੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਸੀਗੇ। ਸੋ ਕਾਫੀ ਜਿਹੜੇ ਕਿਸਾਨ ਇਸ ਵਕਤ ਬੈਠੇ ਹੋਏ ਸੀਗੇ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਸੋ ਹਰ ਵਾਰੀ ਜਿਹੜੇ ਕਿਸਾਨ ਆ ਸੜਕਾਂ ਦੇ ਉੱਤੇ ਜਿਹੜੇ ਉਤਰਨ ਨੂੰ ਮਜਬੂਰ ਹੋ ਜਾਂਦੇ ਨੇ ਸਰਕਾਰਾਂ ਦੇ ਕਰਕੇ। ਪਰ ਇੱਕ ਜਿਹੜਾ ਛੋਟਾ ਜਿਹਾ ਸਵਾਲ ਹੈ ਕਿ ਪੁਰਾਣੇ ਜ਼ਮਾਨਿਆਂ ਦੇ ਵਿੱਚ ਜਿਹੜੇ ਰਾਜੇ ਹੁੰਦੇ ਸੀਗੇ, ਉਹ ਆਪਣੇ ਪ੍ਰਜਾ ਨੂੰ ਖੁਸ਼ ਕਰਨ ਦੇ ਲਈ ਕਈ ਵਾਰੀ ਕਰ ਘਟਾ ਦਿੰਦੇ ਸੀਗੇ, ਜਦੋਂ ਅਨਾਜ ਸਹੀ ਨਹੀਂ ਉਪਜਦਾ ਸੀਗਾ। ਪਰ ਇਸ ਵਕਤ ਜਿਹੜਾ ਸ਼ਾਸਨ ਚੱਲ ਰਿਹਾ ਹੈ, ਸਰਕਾਰਾਂ ਦਾ ਜਿਹੜਾ ਸ਼ਾਸਨ ਚੱਲ ਰਿਹਾ ਹੈ, ਪਰ ਕਿਉਂ ਇਹੋ ਜਿਹੇ ਜਿਹੜੇ ਕਿਸਾਨ ਨੇ ਇਹਨਾਂ ਨੂੰ ਖੁਦਕੁਸ਼ੀਆਂ ਦੇ ਉੱਤੇ ਮਜਬੂਰ ਕੀਤਾ ਜਾਂਦਾ? ਕਿਉਂਕਿ ਇਹੀ ਇਹਨਾਂ ਦਾ ਵੱਡਾ ਸਵਾਲ ਹੈ ਕਿ ਲਗਾਤਾਰ ਕਿਸਾਨ ਦੇ ਜਿਹੜੇ ਖੁਦਕੁਸ਼ੀਆਂ ਹੋ ਰਹੀਆਂ ਨੇ, ਲਗਾਤਾਰ ਵ੍ਰਿੱਧੀ ਹੋ ਰਹੀ ਹੈ ਇਸ ਚੀਜ਼ ਦੇ ਵਿੱਚ, ਪਰ ਜਿਹੜਾ ਪੈਸੇ ਨੇ, ਜਿਹੜਾ ਇੱਕ ਪੱਕੀ ਜਿਹੜੀ ਗੱਲ ਕੀਤੀ ਜਾਂਦੀ ਹੈ ਕਿ ਜਿਹੜਾ ਅਨਾਜ ਹੈ ਉਹਦੇ ਉੱਤੇ ਕੋਈ ਵੀ ਪੱਕਾ ਰੇਟ ਜਿਹੜਾ ਹੈ ਹੁਣ ਤੱਕ ਵੀ ਜਿਹੜਾ ਹੈ ਤੈਅ ਨਹੀਂ ਕੀਤਾ ਗਿਆ ਸਰਕਾਰਾਂ ਦੇ ਵੱਲੋਂ। ਸੋ ਇਹੀ ਜਿਹੜੀ ਮੰਗਾਂ ਨੇ, ਕਿਤੇ ਨਾ ਕਿਤੇ ਐਮਐਸਪੀ ਦੀ ਗੱਲ ਕੀਤੀ ਜਾਂਦੀ ਹੈ, ਲਗਾਤਾਰ ਕਈ ਸਾਲ ਹੋ ਗਏ ਨੇ ਐਮਐਸਪੀ ਦੀ ਗੱਲ ਕਰਦੇ ਹੋਏ ਕਿਸਾਨਾਂ ਨੂੰ, ਪਰ ਹੁਣ ਤੱਕ ਐਮਐਸਪੀ ਦੇ ਉੱਤੇ ਕੋਈ ਵੀ ਜਿਹੜਾ ਸਰਕਾਰਾਂ ਦਾ ਕੋਈ ਵੀ ਰੁਝਾਨ ਸਾਹਮਣੇ ਨਹੀਂ ਆਇਆ ਕਿ ਇਹਦੇ ਉੱਤੇ ਕੀ ਕੀਤਾ ਜਾਏਗਾ। ਪਰ ਸਰਕਾਰਾਂ ਜ਼ਰੂਰ ਵਾਅਦੇ ਕਰ ਦਿੰਦੀਆਂ ਨੇ ਕਿ ਜਿਹੜੇ ਅਨਾਜ ਨੇ ਇਹਨਾਂ ਦੇ ਰੇਟ ਅਸੀਂ ਪੱਕੇ ਕਰ ਦਿਆਂਗੇ, ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਪਰ ਹੁਣ ਤੱਕ ਜਿਹੜੇ ਕਿਸਾਨ ਨੇ ਸੰਤੁਸ਼ਟੀ ਨਹੀਂ ਮਿਲੀ ਉਹਨਾਂ ਨੂੰ। ਸੋ ਜਿਸ ਕਾਰਨ ਕਰਕੇ ਅਸੀਂ ਕਹਿ ਸਕਦੇ ਹਾਂ ਕਿ ਲਗਾਤਾਰ ਜਿਹੜਾ ਹੈ ਕਿਸਾਨ ਜਿਹੜੇ ਸੜਕਾਂ ਦੇ ਉੱਤੇ ਸਾਨੂੰ ਉਤਰਦੇ ਹੋਏ ਸਾਨੂੰ ਦਿਖਾਈ ਦਿੰਦੇ ਨੇ। ਸੋ ਇਹਦੇ ਨਾਲ ਜੀ ਕੋਈ ਵੀ ਵੱਡੀ ਅਪਡੇਟ ਮਿਲਦੀ ਹੈ, ਜਲਦੀ ਤੁਹਾਡੇ ਨਾਲ ਰੂਬਰੂ ਹੋਵਾਂਗੇ। ਕੈਮਰਾਮੈਨ ਤਨਵੀਰ ਅਹਿਮਦ ਦੇ ਨਾਲ ਮੈਂ ਤੁਹਾਡਾ ਅਨੀਸ਼ ਠਾਕੁਰ।